ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਐਚ ਐਫ ਵਹਿੜਾ ਦਿਖਾਵਾਂਗੇ ਤੁਹਾਨੂੰ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਬਈ। ਪਿੰਡ ਮੱਝੂਕੇ ਬਈ, ਜ਼ਿਲ੍ਹਾ ਬਰਨਾਲਾ।
ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਕੋਲੇ ਆ ਗਿਆ ਹਨਾ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਨੜਿਨਵੇਂ ਇੱਕ ਪਚਵੰਜਾ ਉੱਨੀ ਇੱਕ ਸਤਾਈ।
ਨੜਿਨਵੇਂ ਇੱਕ ਪਚਵੰਜਾ ਉੱਨੀ ਇੱਕ ਸਤਾਈ, ਨੜਿਨਵੇਂ ਇੱਕ ਪਚਵੰਜਾ ਉੱਨੀ ਇੱਕ ਸੌ ਸਤਾਈ।
ਹਾਂ, ਉੱਨੀ ਇੱਕ ਸੌ ਸਤਾਈ।
ਵਪਾਰ ਦਾ ਕੰਮ ਆ, ਜਦੋਂ ਮਰਜ਼ੀ ਵੀਰ ਆਵੇ, ਪੰਜ ਸੱਤ ਗਾਵਾਂ ਖੜੀਆਂ ਹੁੰਦੀਆਂ ਹਨਾ।
ਹਾਂ, ਵਪਾਰ ਦਾ। ਹਾਂ ਹਾਂ
ਠੀਕ ਹੈ, ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਹੁੰਦੇ ਆ,
ਹਾਂ, ਰੇਟ ਸਾਰਿਆਂ ਨਾਲ ਮੰਦੇ ਰੇਟ ਦੇਵਾਂਗੇ ਬਈ।
ਜਾਇਜ਼ ਗੱਲ ਆ।
ਹਾਂ,
ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਖੀਰੀ ਹੈ ਬਈ, ਪਹਿਲੇ ਸੂਏ ਸੂਗੀ।
ਖੀਰੀ, ਪਹਿਲਾ ਸੂਆ,
ਹਾਂ, ਇੱਕ ਮਹੀਨਾ ਪਿਆ ਇਹਦਾ ਸੂਣ ਦਾ।
ਇੱਕ ਮਹੀਨਾ ਬਾਕੀ, ਤੇ ਜਾਤ ਪਾਤ ਬੜੀ ਤਕੜੀ ਆ ਦੇਖੀ ਹੈ ਹਨਾ। ਸੋ ਮੱਥੇ ਤੇ ਟੋਆ ਵਗੈਰਾ ਸਾਈਜ਼ ਥੋੜਾ ਮੀਡੀਅਮ ਆ ਗਿਆ, ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ।
ਹਾਂ, ਬਹੁਤ ਚੰਗੀ।
ਸੋ ਥਣ ਦੇਖੋ, ਹਜੇ ਮਹੀਨਾ ਬਾਕੀ ਪਿਆ, ਜਿਵੇਂ ਕਹਿੰਦੇ ਸਿਰ ਚ ਪੂਣੀ ਕੱਤੀ ਆ, ਹਲੇ ਫਿਰ ਫਾਰਮ ਵਾਲਾ ਗੋਹਾ ਗਾਹਾ ਜਾਂ ਲਿਹਾ ਨਹੀਂ ਹਨਾ।
ਨਾ ਹਲੇ ਪਰ ਲਾਉਣਾ ਨਹੀਂ।
ਠੀਕ ਹੈ, ਤੇ ਰੇਟ ਵਗੈਰਾ ਕੀ ਹੋਣਗੇ ਇਹਦੇ?
ਰੇਟ ਇਹਦਾ ਵੀ ਪੈਂਹਠ ਹਜ਼ਾਰ ਰੁਪਏ ਲੈ ਲਾਂਗੇ।
ਮਾਨਦਾਨ ਹੋ ਜਾਊਗਾ?
ਹਾਂ, ਮਾਨਤਾਨ ਹੋ ਜੂ ਬਈ।
ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਮੰਨ ਕੇ ਪੈਸੇ ਲਾਵੇ ਬੰਦਾ ਇਹ?
ਦੁੱਧ ਵੀਹ ਕਿਲੋ ਦੇ ਦੂ ਬਈ।
ਕਹਿੰਦਾ ਵਾ ਅਠਾਰਾਂ ਕਿਲੋ ਦੁੱਧ ਮੰਨ ਕੇ ਲੈ ਲੈ ਬੇਸ਼ੱਕ, ਪਰ ਠੀਕ ਹੈ, ਪੈਂਹਠ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹਾਂ, ਇੱਥੋਂ ਹੀ ਫਾਰਮ ਚੋਂ ਲਈ ਆ, ਬਹੁਤ ਚੰਗੀ ਗਾਂ ਦੀ ਬੱਚੀ ਆ। ਹਾਂ, ਹੋ ਜੂ।
ਠੀਕ ਹੈ, ਸੋ ਮਾੜੀ ਹੱਕ ਕੇ ਇੱਕ ਪਾਸੇ ਨੂੰ ਕਰ ਦਿੰਦੇ, ਤੋਰ ਕੇ ਆਪਾਂ ਨਾਗ ਦਿਖਾਉਂਦੇ ਨਹੀਂ ਕਿਉਂਕਿ ਵੀਡੀਓ ਲੰਬੀ ਵਾਲੀ ਹੋ ਜਾਂਦੀ ਹੈ, ਫਿਰ ਹੱਕ ਦੀ ਇਹਨੂੰ ਕਰਦੇ ਮਾੜਾ ਜਿਹਾ। ਤੇ ਬਾਕੀ ਘੋੜੀ ਵਰਗੀ ਬੱਚੀ ਆ ਜਮਾ ਸਾਹਿਬ, ਦੇਖੋ ਪੈਂਹਠ ਹਜ਼ਾਰ ਦੇ ਵਿੱਚ ਦੰਦੋਂ ਖੀਰੀ ਹੈ ਬਿਲਕੁਲ, ਦੰਦ ਪੱਟ ਕੇ ਲੈ ਕੇ ਜਾਇਓ। ਅੱਗੇ ਬਾਈ ਜੀ ਦੋ ਨੰਬਰ ਤੇ ਐਚ ਐਫ ਬੈੜ ਦੇਖੀ ਜਾਂਦੇ ਆਪਾਂ ਵੱਡੀ, ਕਿਹੜਾ ਸੂਆ ਜੀ ਇਹ?
ਸੂਆ ਦੂਜਾ ਬਈ।
ਕੈ ਕੁ ਦਿਨ ਲੈਂਦੀ ਆ?
ਇਹ ਲੈ ਜੂ ਬਈ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਸੂਣ ਚ ਬਾਕੀ ਪਏ ਆ। ਕਿੰਨਾ ਕੁ ਰਿਕਾਰਡ ਦੱਸਿਆ ਮਾਲਕ ਨੇ ਦੁੱਧ ਦਾ ਆਪਾਂ ਨੂੰ ਇਹਦਾ?
ਰਿਕਾਰਡ ਹੈ ਤੀਹ ਕਿਲੋ ਦੁੱਧ ਦਿੱਤਾ ਹੈ ਕਿ ਪੈਂਤੀ ਛੱਤੀ ਖੁੱਲਾ ਦੇ ਦੂ।
ਵੀ ਕਹਿਣ ਦਾ ਭਾਵ ਸੂਣ ਚ ਦਿਨ ਰਹਿ ਗਏ ਇਹਦੇ ਅੱਜ ਦਸ ਦਿਨ ਬਾਕੀ, ਵੀ ਤੀਹ ਕਿਲੋ ਤੋਂ ਬਾਹਰ ਬਾਹਰ ਵਾਲੀ ਬੈੜ ਹੈਗੀ ਆ ਜਮਾ।
ਦਸ ਦਿਨ ਪਏ ਆ ਬਈ। ਹਾਂ, ਹੈਗੀ ਆ ਬਈ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਈ ਇੱਕ ਦਸ ਦੀ ਦੇ ਦਾਂਗੇ ਬਸ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ।
ਹੱਕ ਕਿਆ ਇਹਨੂੰ ਕਰਦੇ ਇਹਨੂੰ ਇੱਕ ਲੱਖ ਦਸ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਝੋਲੀ ਬੜੀ ਜ਼ਬਰਦਸਤ ਆ, ਦਸ ਤੋਂ ਪੰਦਰਾਂ ਦਿਨ ਵਸਾ ਕੇ ਲੈ ਜੇ, ਤੇ ਪਰ ਹੈ ਥੱਲੇ ਡੂਮਣਾ ਖਿਆਲ ਹੀ ਜਮਾ। ਸੋ ਨਾੜਾ ਨੂੜਾ ਦੇਖੋ ਕਿਆ ਬਾਤ ਆ, ਤੇ ਫਿੱਟ ਫੱਟ ਲੇਵਾ, ਮਿਲਕ ਵੇਨ ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਤੇ ਗਿੱਠ ਗਿੱਠ ਦੀ ਬਿੱਥੀ ਤੇ ਥਣ ਪਏ ਆ, ਤੇ ਦੂਜਾ ਸੂਆ ਰਹੇ ਨਾਲ। ਅੱਗੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ,
ਬਲੂਨ ਬੱਚੀ ਆ ਬਈ, ਪਹਿਲੇ ਸੂਏ।
ਦੰਦੋ ਕਿਵੇਂ ਆ ਜੀ?
ਖੀਰੀ ਆ ਦੰਦੋਂ ਬਈ।
ਦੰਦੋ ਖੀਰੀ ਆ, ਕਹਿ ਕੁ ਦਿਨ ਲੈਂਦੀ ਆ ਸੂਣ ਦੇ ਅਜੇ?
ਦੋ ਮਹੀਨੇ ਪਏ ਆ ਇਹਦੇ ਵੀ।
ਦੋ ਮਹੀਨੇ ਬਾਕੀ, ਜਮਾਂ ਬਰਫ ਢੇਕਦੀ ਚ ਸੂਣਾ ਇਹਨੇ ਜਾ ਕੇ ਹਨਾ।
ਹਾਂ ਹਾਂ, ਬਹੁਤ ਚੰਗੇ ਸੀ ਬੰਦੀ ਆ।
ਮੂੰਹੋਂ ਦੋ ਦੰਦ ਆ, ਦੋ ਮਹੀਨੇ ਬਾਕੀ ਪਏ ਆ, ਤੇ ਥਣ ਥੁਣ ਚੰਗਾ ਥੱਲੇ ਹਨਾ।
ਹਾਂ,
ਇਹਦਾ ਫਿਰ ਰੇਟ ਅੱਜ ਕਰਨਾ ਕਿ ਨਹੀਂ ਕਰਨਾ ਆਪਾਂ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਗੱਲ ਆ। ਤੇ ਅੱਗੇ ਆ ਗਈ ਬਾਈ ਜੀ ਚਾਰ ਨੰਬਰ ਤੇ ਵੱਛੀ।
ਨਾ, ਦੋ ਦੰਦ ਆ ਬਈ।
ਅੱਛਾ, ਦੋ ਦੰਦ ਆ ਇਹ। ਤੇ ਇਹ ਕਿਹੜਾ ਸੂਆ ਜੀ?
ਪਹਿਲੇ ਸੂਏ ਆ ਬਈ, ਦੂਜੀ ਆ।
ਪਹਿਲੇ ਸੂਏ। ਕਿਆ ਦਿਨ ਲੈਂਦੀ ਆ?
ਇਹ ਲੈ ਜੂ ਵੀਹ ਦਿਨ ਬਈ।
ਠੀਕ ਆ, ਵੀ ਮਹੀਨੇ ਤੋਂ ਅੰਦਰ ਅੰਦਰ ਹੀ ਸੂ ਪੈਣਾ ਨੇ।
ਹਾਂ, ਮਹੀਨੇ ਤੋਂ ਅੰਦਰ ਸੂ।
ਦੰਦੋ ਆ ਗਈ ਦੋਂਦੀ ਜਮਾ।
ਹਾਂ ਹਾਂ।
ਕੀ ਰਿਕਾਰਡ ਮੰਨ ਸਕਦੇ ਦੁੱਧ ਵਾਲਾ ਆਪਾਂ ਇਹਦਾ?
ਰਿਕਾਰਡ ਇਹ ਬਈ ਸਤਾਈ ਅਠਾਈ ਕਿਲੋ ਦੁੱਧ ਦੇਊਗੀ।
ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ ਇੱਕ ਦਸ ਦੀ ਦੇਵਾਂਗੇ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ।
ਧੋਰੀ ਹੱਕ ਕੇ ਇਹਨੂੰ ਕਰਦੇ। ਸੋ ਇੱਕ ਦਸ ਦੇ ਵਿੱਚੋਂ ਮਾਨਤਾਨ ਹੋ ਜੂ। ਦੋਂਦੀ ਬੱਚੀ, ਪਹਿਲਾ ਸੂਆ ਸੂੰਦੀ ਆ, ਵੀਹ ਦਿਨ ਬਾਕੀ। ਤੇ ਲੇਵਾ ਰੱਖਣਾ ਇਹਨੇ ਬਿਲਕੁਲ ਫਿੱਟ ਫਾਟ ਜਮਾ, ਫਿਟਿੰਗ ਵਾਲਾ ਲੇਵਾ, ਮੂੰਹ ਮੱਥੇ ਦੀ ਜਾਤ ਪਾਤ ਦੀ ਬੱਚੀ ਪੂਰੀ, ਸੁਨੱਖਾ ਪਾਣਾ, ਨਵਾਂ ਹਣ, ਨਿਊ ਜਨਰੇਸ਼ਨ ਚ ਆ ਗਈ। ਅੱਗੇ ਆ ਗਈ ਬਾਈ ਜੀ ਪੰਜਵੇਂ ਨੰਬਰ ਤੇ।
ਹਾਂ, ਇਹ ਦੂਜੇ ਸੂਏ ਆ ਜੀ।
ਇਹ ਦੂਜੇ ਸੂਏ, ਕਿੰਨੇ ਟਾਈਮ ਦੀ ਕੱਚੀ ਆ?
ਇਹ ਲੈ ਜੂ ਬਈ ਦਸ ਬਾਰਾਂ ਦਿਨ।
ਠੀਕ ਹੈ, ਦਸ ਬਾਰਾਂ ਦਿਨ ਬਾਕੀ। ਥਣ ਤੁਹਾਨੂੰ ਫਿਰ ਕਿਆ ਬਾਤ ਆ, ਖਬਰਦਾਰ ਕੱਢੀ ਖੜੀ ਹੈ ਜਮਾ, ਹਨਾ?
ਹਾਂ ਹਾਂ। ਦੁੱਧ ਦੁੱਧ ਦੇ ਦੂ ਬਈ ਤੀਹ ਕਿਲੋ।
ਕਿੰਨਾ ਕੁ ਦੁੱਧ ਦੀ ਐਵਰੇਜ ਰਹੂ ਇਹਦੀ ਜੀ? ਤੀਹ ਕਿਲੋ ਦੀ ਐਵਰੇਜ ਆ।
ਹਾਂ।
ਬਾਕੀ ਪਲੀ ਪੁਲੀ ਵੀ, ਸਾਈਜ਼ ਸੂਝ ਬੜਾ ਚੰਗਾ, ਹਨਾ?
ਹਾਂ, ਬਹੁਤ ਚੰਗੀ ਆ ਬਈ।
ਠੀਕ ਹੈ, ਇਹਦਾ ਰੇਟ ਵਗੈਰਾ ਬਣਿਆ। ਦੋਨੇ ਵਹਿੜਾਂ ਆਪਾਂ ਸੇਲ ਕਰਤੀਆਂ, ਹਨਾ? ਅੱਛਾ ਬਾਈ ਜੀ, ਆਪਾਂ ਲੈਤੀਆਂ ਇਹ ਦੋਨੇ।
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਤਲਵੰਡੀ ਹੈ ਜੀ।
ਅੱਛਾ, ਤਲਵੰਡੀ। ਤੇ ਬਾਈ ਦਾ ਵਧੀਆ ਲੱਗਿਆ ਕੰਮ? ਅੱਗੇ ਵੀ ਬਹੁਤ ਬੜਾ ਲੈ ਕੇ ਗਏ ਆ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਮੰਨ ਲਾ ਕਹਿੰਦਾ ਉਹ ਜਿੰਨੀ ਕੁ ਗੱਲ ਕਹਿੰਦਾ ਕਰੰਟ ਹੁੰਦਾ ਉਹਨਾਂ ਕੁ।
ਉਦੋਂ ਵੱਧ ਨਿਕਲਦੀ ਹੈ।
ਅੱਛਾ, ਜਾਇਜ਼ ਗੱਲ ਆ ਜਮਾ, ਮਨ ਸੰਤੁਸ਼ਟੀ ਆ ਮਨ ਨੂੰ ਲੈ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਹ ਦੋ ਵਹਿੜਾਂ ਹੋ ਗਈਆਂ ਸੇਲ, ਗੱਬਣਾ ਬਾਈਆਂ ਨੂੰ ਆਪਾਂ ਦੇ ਦੀਆਂ, ਹਨਾ?
ਮੜਾ ਹੱਥ ਦੇ ਲੈ। ਹਾਂ, ਇਹ ਜੋੜਾ ਦੇਤਾ ਬਈ।
ਅੱਛਾ, ਜੋੜਾ ਬਾਈਆਂ ਨੂੰ ਦੇਤਾ। ਇਹ ਵੀ ਠੀਕ ਆ, ਗਵਾਂਢ ਜੀ ਆ ਗਏ ਆਪਣੇ, ਹਨਾ?
ਹਾਂ, ਇਹ ਅੱਗੇ ਵੀ ਆਪਾਂ ਤੋਂ ਬਾਈ ਲੈ ਜਾਂਦੇ ਆ। ਹਾਂ ਹਾਂ, ਤਲਵੰਡੀ ਪੈਂਦਾ ਨਾਲ ਹੀ।
ਠੀਕ ਹੈ। ਅੱਛਾ, ਇਹ ਦੋ ਵਹਿੜਾਂ ਚੱਲੀਆਂ ਤਲਵੰਡੀ, ਸੇਲ ਹੋ ਗਈਆਂ। ਤੇ ਜਿਹੜੀ ਐਂਡ ਤੇ ਵਹਿੜ ਦੇਖੀ ਜਾਂਦੇ ਆਪਾਂ ਇਹ,
ਹਾਂ ਹਾਂ। ਇਹਦਾ ਬੱਚਾ ਮਰਿਆ ਬਈ।
ਠੀਕ ਹੈ, ਇਹਦਾ ਬੱਚਾ ਮਰਿਆ ਵਾ। ਦੁੱਧ ਕਿੰਨਾ ਹੈਗਾ ਹੁਣ?
ਸੋਲਾਂ ਸਤਾਰਾਂ ਕਿਲੋ ਦੁੱਧ ਆ ਬਈ।
ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ ਹਾਂ, ਦੋ ਟਾਈਮ ਚੋਲੇ, ਪਹਿਲਾ ਸੂਆ ਸੂਈ ਆ।
ਠੀਕ ਹੈ, ਤੇ ਹੁਣ ਚਵਾਈ ਇਹਦੀ ਹੋਈ ਵੀ ਆ।
ਨਾੜਾਂ ਨੂੜਾਂ ਦੀ।
ਸੋ ਥੱਲੇ ਦੇਖੋ ਜਮਾ ਭਾਰਤ ਦਾ ਨਕਸ਼ਾ ਬਣਿਆ ਪਿਆ।
ਹਾਂ,
ਤੇ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਇਹਨੂੰ?
ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਸੂਈ ਨੂੰ ਹੋ ਗਏ, ਸੋਲਾਂ ਕਿਲੋ ਦੁੱਧ ਮਿਣ ਕੇ ਦੇਵਾਂਗੇ।
ਹਾਂ ਹਾਂ, ਮਿਣ ਕੇ ਬਈ।
ਇਹਦਾ ਰੇਟ ਕੀ ਰਹੂਗਾ ਇਹਦਾ?
ਰੇਟ ਇਹ ਪੰਤਾਲੀ ਹਜ਼ਾਰ ਰੁਪਏ ਦੇਣਾ।
ਸਿਰਫ ਯਾਰ
ਹਾਂ, ਬਸ ਦੋ ਡੰਗ ਚੋਲੇ, ਸੀਲ ਠੰਡੀ, ਜਿਵੇਂ ਮਰਜੀ ਬਹਿ ਜਾਣ।
ਫਿਰ ਇਹਨੂੰ ਮਾੜਾ ਜਿਹਾ ਤੋੜ ਕੇ ਦਿਖਾ। ਸੋ ਵੀਰੋ, ਪੰਤਾਲੀ ਹਜ਼ਾਰ ਦੀ ਵੈੜ, ਪੈਂਤੀ ਹਜ਼ਾਰ ਤੁਸੀਂ ਬੱਚੀ ਤੇ ਲਾ ਦਿੰਦੇ ਆ, ਚਾਲੀ ਲਾ ਦਿੰਦੇ ਆ, ਗੱਬੜ ਹੋਊਗੀ ਕਿਹੜੇ ਰਾਜੇ ਦੀ ਪਰ ਜਾਊਗੀ। ਪੰਤਾਲੀ ਹਜ਼ਾਰ ਦੇ ਵਿੱਚ ਵੈੜ ਸੂਈ, ਆਪਾਂ ਸੂਈ ਵੀ ਲੈ ਕੇ ਆਏ ਆ।
ਹਾਂ ਬਈ, ਵੀਹ ਤੋਂ ਬਾਹਰ ਦੁੱਧ ਦੇਊਗੀ।
ਠੀਕ ਹੈ। ਸੋ ਇੱਥੇ ਵੀਰ ਕਹਿਣਗੇ ਕਿ ਦੋ ਮਹੀਨੇ ਹੋ ਗਏ ਸੂਈ ਨੂੰ, ਮਹੀਨੇ ਨੂੰ ਹੋ ਗਏ, ਚਾਹੇ ਮੈਂ ਕਹਿੰਦਾ ਛੇ ਹੋ ਗਏ ਹੁਣ ਸੂਈ ਨੂੰ, ਪਰ ਇਹਦਾ ਹਵਾਨਾ ਦੇਖੋ ਸਾਫ ਸੁਥਰਾ। ਸੋਲਾਂ ਲੀਟਰ ਦੁੱਧ ਦੋ ਟਾਈਮ ਮਿਣ ਕੇ ਲੈ ਕੇ ਜਾਏ, ਪੰਦਰਾਂ ਮੰਨ ਕੇ ਸੌਦਾ ਕਰ ਲਿਓ। ਸਾਢੇ ਸੱਤ ਲੀਟਰ ਪਰ ਟਾਈਮ ਦਾ। ਨਾੜਾਂ ਨੂੜਾ ਬੜੀਆਂ ਚੰਗੀਆਂ। ਤੇ ਵੀਰੇ ਚੋਣ ਚਵਾ ਓਕੇ ਆ ਜਾਵਾਂ?
ਜਮਾ ਓਕੇ ਆ ਬਈ।
ਤੇ ਪੰਤਾਲੀ ਚੋਂ ਮਾਨਤਾਨ ਹੋ ਜਾਊਗਾ
ਪੰਤਾਲੀ ਚ ਮਾਨਤਾਨ ਕਰ ਦਾਂਗੇ।
ਮਾੜਾ ਮੋਟਾ।
ਹਾਂ।
ਸੋ ਬੈਠ ਦੇਖੋ, ਦੁਬਾਰੇ ਫੇਰ ਦਿਖਾ ਦਾਂ, ਮਾੜਾ ਨਾਲ ਖੜੀ ਤੇ ਕੱਦ ਦਿਖਾ ਦਈਏ ਆਪਾਂ ਪੰਤਾਲੀ ਹਜ਼ਾਰ ਦੀ।
ਕੱਦ ਕੁੱਦ ਪੂਰਾ ਬਈ।
ਆਹ ਤਾਂ ਫਿਰ ਜਮਾ ਤੂੰ ਆਫਰ ਹੀ ਲਾਤਾ ਅੱਜ ਜਮਾ।
ਆਫਰ ਹੀ ਲਾਤਾ, ਹਾਂ।
ਸੋ ਜਿਹੜੇ ਵੀਰ ਕਹਿੰਦੇ ਕਿ ਵੱਛੀ ਪਾਲਣੀ ਹੈ, ਤੋਕੜ ਲੈਣੀ ਹੈ, ਨਜ਼ਾਰੇਦਾਰਾ ਸਾਲ ਦਾ ਦੁੱਧ ਪੀਵਾਂਗੇ, ਨਾਲੇ ਜਦੋਂ ਗੱਭਣ ਰਹੇਗੀ ਧਾਰਾਂ ਓਕੇ ਜਮਾ ਇਹਦੀਆਂ।
ਹਾਂ ਹਾਂ ਬਈ, ਜੋ ਲੇਟੀ ਲੁੱਟੀ ਪਈ ਨਾ ਇਹਨੂੰ, ਦੁੱਧ ਇਹਨੇ ਚੌਵੀ ਪੱਚੀ ਕਿਲੋ ਕਰ ਜਾਣਾ।
ਠੀਕ ਹੈ। ਹੁਣ ਕਹਿਣ ਦਾ ਭਾਵ ਆਪਾਂ ਪੰਦਰਾਂ ਬਣਾ ਕੇ ਦੇ ਦਾਂਗੇ ਦੋ ਟਾਈਮ ਦਾ।
ਹਾਂ ਹਾਂ, ਦੇ ਦਾਂਗੇ ਬਈ, ਆਈਂ ਬਹਿ ਜਾ ਆਪਾਂ।
ਠੀਕ ਹੈ। ਧਾਰਾਂ ਮਾਰ ਕੇ ਦਿਖਾ ਦੇ ਇਹਦੀਆਂ। ਸਵਾਹ ਦੇਖੋ ਜਮਾ, ਵਾਹ ਜੀ ਵਾਹ, ਨਜ਼ਾਰਾ ਆ ਗਿਆ ਜਮਾ। ਜਾਇਜ਼ ਗੱਲ ਆ। ਸੋ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਨੰਬਰ ਬੋਲ ਜੀ ਆਪਣਾ।
ਨੜਿਨਵੇਂ ਇੱਕ ਪਚਵੰਜਾ ਉੱਨੀ ਇੱਕ ਸਤਾਈ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ। ਜਦ ਮਰਜੀ ਆਓ, ਵੀਰ ਕੋਲੇ ਪੰਜ ਸੱਤ ਬਹਿੜਾਂ ਹਾਜ਼ਰ ਖੜੀਆਂ ਹੁੰਦੀਆਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।